ਤੁਹਾਨੂੰ ਪਤਾ ਹੈ, 1 ਤਰੀਕ ਤੋਂ, 1 ਅਕਤੂਬਰ ਤੋਂ ਸਾਡਾ ਜੋ ਆਫੀਸ਼ੀਅਲ ਸੀਜ਼ਨ ਹੈ ਪੈਡੀ ਦਾ, ਉਹ ਸ਼ੁਰੂ ਹੋ ਚੁੱਕਿਆ ਹੈ। ਇਸ ਸੰਬੰਧ ਦੇ ਵਿੱਚ ਸਾਡੇ ਜੋ ਆੜਤੀ ਭਰਾ ਨੇ, ਉਹਨਾਂ ਦੇ ਕੁਝ ਕੁਝ ਇਸ਼ੂਜ਼ ਸੀਗੇ, ਜੋ ਸਰਕਾਰ ਪੱਧਰ ਤੇ ਵੀ ਬੜੇ ਪੋਜ਼ਿਟਿਵ ਵੇ ਨਾਲ ਵਿਚਾਰੇ ਜਾ ਰਹੇ ਨੇ। ਸਾਡੇ ਲੈਵਲ ਤੇ ਵੀ ਕੁਝ ਕੁਝ ਉਹਨਾਂ ਵੱਲੋਂ ਗੱਲਾਂ ਆਈ ਸੀਗੀਆਂ। ਮੈਂ ਪਹਿਲਾਂ ਵੀ ਆਪਣੇ ਜੋ ਆੜਤੀ ਭਰਾ ਨੇ, ਉਹਨਾਂ ਨਾਲ ਇੱਕ ਦੋ ਮੀਟਿੰਗਸ ਕੀਤੀਆਂ ਨੇ ਔਰ ਅੱਜ ਵੀ ਮੈਂ ਉਸੇ ਸੰਬੰਧ ਦੇ ਵਿੱਚ ਇੱਕ ਤਾਂ ਮੰਡੀ ਦਾ ਜਾਇਜ਼ਾ ਲੈਣ ਆਇਆ ਸੀਗਾ ਕਿ ਮੰਡੀ ਦੇ ਪ੍ਰਬੰਧ ਕਿਸ ਤਰ੍ਹਾਂ ਦੇ ਨੇ, ਤਾਂ ਪ੍ਰਬੰਧ ਸਾਰੇ ਬਿਲਕੁਲ ਦਰੁਸਤ ਨੇ। ਔਰ ਨਾਲ ਹੀ ਮੇਰੀ ਇੱਛਾ ਹੋਈ ਕਿ ਮੈਂ ਸਾਰੇ ਜੋ ਸਾਡੇ ਆੜਤੀ ਭਰਾ ਨੇ, ਉਹਨਾਂ ਦੇ ਨਾਲ ਵੀ ਗੱਲ ਕਰਾਂ, ਤਾਂ ਉਹਨਾਂ ਨੇ ਕੁਝ ਕੁਝ ਆਪਣੇ ਮੁੱਦੇ ਰੱਖੇ ਨੇ ਔਰ ਬਹੁਤ ਵਧੀਆ ਮਾਹੌਲ ਦੇ ਵਿੱਚ ਉਹਨਾਂ ਨਾਲ ਗੱਲ ਹੋਈ ਹੈ। ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ, ਥੋੜ੍ਹੇ ਸਮੇਂ ਦੇ ਵਿੱਚ ਇਹ ਸਾਰਾ ਹੱਲ ਹੋ ਜਾਏਗਾ ਔਰ ਬਹੁਤ ਵਧੀਆ ਤਰੀਕੇ ਨਾਲ ਜੋ ਸਾਡਾ ਸੀਜ਼ਨ ਹੈ ਉਹ ਜਾਏਗਾ ਔਰ ਕਿਸੇ ਕਿਸਮ ਦੀ ਵੀ ਕਿਸੇ ਨੂੰ ਕੋਈ ਵੀ ਚਿੰਤਾ ਜਾਂ ਪਰੇਸ਼ਾਨੀ ਨਹੀਂ ਆਵੇਗੀ, ਇਹ ਮੈਂ ਭਰੋਸਾ ਦਵਾਉਂਦਾ। ਔਰ